ਅ ਮੈਂ ਤੁਹਾਨੂੰ ਆਪਣੇ ਤੁਹਾਡੇ ਮਾਧਿਅਮ ਨਾਲ ਇਹ ਜਾਣਕਾਰੀ ਦੇਣਾ ਚਾਹਣਾ ਹੈ ਕਿ ਕੱਲ ਸਾਡੇ ਸ਼ਾਮੀ ਇੱਕ ਐਫ ਆਈ ਆਰ ਦਰਜ ਹੋਈ ਹੈ ਜੀ 264/25 ਜੀ ਸਾਡਾ ਜਿਹੜਾ ਮਾਲਖਾਨਾ ਮੌਂਚੀ ਹੈ ਕਨਸਟੇਬਲ ਗੁਰਦਾਸ ਸਿਨियर ਸਿਪਾਹੀ ਹੈ ਜੀ ਉਹਦੇ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਜੀ ਤੇ ਦਰਜ ਮੁਕੱਦਮਾ ਦਰਜ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਜਾਰੀ ਕੀਤੀ ਗਈ ਹੈ ਜੀ ਇੱਕ ਨੋਟਾ ਤੁਹਾਡੇ ਧਿਆਨ ਚ ਲਿਆ ਦਿਆਂ ਜੀ 249/23 ਮੁਕੱਦਮਾ ਸੀਗਾ ਜੋ ਜਿਹਦੇ ਵਿੱਚ ਉਕਤ ਮੁਕੱਦਮੇ ਦਾ ਮਾਲ ਮੁਕੱਦਮਾ ਪੇਸ਼ਤ ਹਲਤ ਕੀਤਾ ਗਿਆ ਸੀ ਕਿ ਜਿਹਦੇ ਤੇ ਜੱਜ ਸਾਹਿਬ ਦੀਆਂ ਸੀਲਾਂ ਲੱਗੀਆਂ ਸੀਆਂ ਜਦੋਂ ਉੱਥੇ ਜਾ ਕੇ ਦੇਖਿਆ ਕਿ ਇਹ ਮੁਕਦਮੇ ਉਹਦੇ ਵਿੱਚ ਉਕਤ ਮੁਕਦਮੇ ਦੀ ਜਿਹੜੀ ਮਨੀ ਸੀਗੀ ਟਰਗ ਮਨੀ ਸੀਗੀ ਜੋ ਉਹ ਗੈਪ ਸੀਗੀ ਜੀ ਉਹ ਕਰੀਬ ਇੱਕ ਕਰੋੜ 25 ਲੱਖ ਦੇ ਰਿਗਾਰਡਿੰਗ ਸੀ ਜੀ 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 ਸੋਨਾ ਵੀ ਸੀ ਸਰ ਸੋਨੇ ਦਾ ਉਹ ਸਾਡੀ ਨਾ ਕਮੇਟੀ ਗਠਿਤ ਹੋ ਗਈ ਹੈ ਉਹਦੇ ਚ ਉਹ ਮੁਕਦਮੇ ਚ ਸੋਨੇ ਦਾ ਸੋਨਾ ਉਹਦਾ ਉਹ ਮੁਕਦਮੇ ਚ ਉਹ ਸੋਨੇ ਦਾ ਵੈਰੀਫਾਈ ਕੀਤਾ ਜਾਊਗਾ ਜੀ ਸਰ ਇਹ ਗਵਨ ਦਾ ਕਿੱਦਾਂ ਪਤਾ ਲੱਗਦਾ ਹੈ ਇਹ ਇਹ ਪਤਾ ਲੱਗਦਾ ਕਿ ਸਾਨੂੰ ਪਤਾ ਲੱਗਿਆ ਕਿ ਜਦੋਂ ਉੱਥੇ ਇਹ ਮਾਲ ਮੁਕਦਮਾ ਲੈ ਕੇ ਗਿਆ ਤੇ ਜਦ ਉਹ ਜਿਹੜੇ ਡੱਬੇ ਸੀਗੇ ਸੀਲ ਬੰਦ ਸੀਗੇ ਉਹ ਖਾਲੀ ਸੀਗੇ ਜੀ ਸਰ ਇਹ ਕੋਈ ਮੁਕਦਮੇ ਦੀ ਡਰਗ ਵਾਲੀ ਸੀ ਇਹ ਇੱਕ ਇੱਕ ਮੁਕੱਦਮਾ ਸੀਗਾ ਜ ਜਿਹਦੇ ਚ ਜਿਹਦੇ ਆਧਾਰ ਤੇ ਇਹਦੇ ਚ ਮੁਕੱਦਮਾ ਦਰਜ ਕੀਤਾ ਗਿਆ ਬਾਕੀ ਇੱਕ ਅਫਸਰਨ ਬਲਾ ਵੱਲੋਂ ਕਮੇਟੀ ਗਠਿਤ ਕਰ ਦਿੱਤੀ ਗਈ ਹੈ ਤੇ ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਉਹ ਟੀਮ ਬਣਾ ਕੇ ਉਹਦਾ ਉਹਦਾ ਦੇਖਿਆ ਜਾਊਗਾ ਕਿ ਕੀ ਕੀਤਾ ਹੋਰ ਅ ਹੋਰ ਕੋਈ ਮੁਕਮਲ ਮﻘੱਦਮਾ ਖੁਰਦਬੁਰਦ ਨਾ ਕੀਤਾ ਗਿਆ ਹਰੇ ਕੱਲਾ ਹੀ ਇੱਕੋ ਹੀ ਵਿਅਕਤੀ ਦੀ ਮਨਸ਼ੀ ਹੈ ਕਿ ਉਹਦੇ ਨਾਲ ਹੋਰ ਵੀ ਸਫਾ ਮਿਲਤੇ ਹਜੇ ਤੱਕ ਇਹ ਇਹੀ ਆਇਆ ਹੈ ਤੇ ਬਾਕੀ ਵੈਰੀਫਾਈ ਕੀਤਾ ਜਾਊਗਾ ਕਿ ਇਹਦੇ ਨਾਲ ਕਿਸੇ ਮੁਲਾਜ਼ਮ ਦੀ ਸਮੂਲੀਅਤ ਹੈ ਕਿ ਨਹੀਂ ਹਾਂ ਮਾਲ ਮੁਕੱਦਮਾ ਜੇ ਸੀਲ ਬੰਦ ਆ ਜੱਜ ਦੀ ਮੋਹਰ ਲੱਗੀ ਹੈ ਉਤਾ ਅਦਾਲਤ ਚ ਇਹ ਖੁੱਲਦਾ ਹੈ ਜੀ ਹੁਣ ਮਾਲ ਮੁਕੱਦਮਾ ਸਪੋਜ਼ ਕਰੋ ਕਿ ਬੰਦ ਹੈ ਸੀਲ ਮੋਹਰ ਲੱਗੀ ਹੈ ਸਰ ਤੁਸੀਂ ਦੇਖਿਆ ਹੁਣ ਸਾਡੇ ਥਾਣੇ ਦੇ ਬਾਹਰ ਵੀ ਮਾਲ ਮੁਕੱਦਮਾ ਪਿਆ ਆ ਜੋ ਸ਼ਰਾਬ ਅਲਕੋਹਲ ਹੈ ਉਹਨਾਂ ਤੇ ਵੀ ਮੋਹਰਾਂ ਲੱਗੀਆਂ ਹੈ ਉਹ ਤਾਂ ਜੱਜ ਦੀ ਹਾਜ਼ਰੀ ਵਿੱਚ ਹੀ ਚੈੱਕ ਹੁੰਦਾ ਜੀ ਇਹ ਮੁਲਾਜ਼ਮ ਜਿਹੜਾ ਸੀ ਕਿੱਥੋਂ ਦਾ ਰਹਿਣ ਵਾਲਾ ਸੀ ਇਹਦਾ ਰੈਜ਼ੀਡੈਂਸ ਹੁਣ ਹੈਗਾ ਜੀ ਅਜੀਤਨਗਰ ਜਗਰਾਉਂ ਜਗਰਾਉਂ ਜੀ ਇਹ ਇਹ ਆਪਾਂ ਇਹਨੂੰ ਇਹਦੀ ਰੈਸਟ ਹੋ ਗਈ ਜੀ ਹੁਣ ਇਹਨੂੰ ਅੱਜ ਪੇਸ਼ ਅਦਾਲਤ ਕਰਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਚਾਹੂਗੀ ਉਹ ਦੇਖਿਆ ਜਾਊਗਾ ਕਿ ਇਹ ਕਿੱਥੇ ਕਿਤੇ ਇਹਦੇ ਕੀ ਕੀ ਕੀਤਾ ਨੇ ਜੀ ਅ ਮੈਂ ਤੁਹਾਨੂੰ ਆਪਣੇ ਤੁਹਾਡੇ ਮਾਧਿਅਮ ਨਾਲ ਇਹ ਜਾਣਕਾਰੀ ਦੇਣਾ ਚਾਹਣਾ ਹੈ ਕਿ ਕੱਲ ਸਾਡੇ ਸ਼ਾਮੀ ਇੱਕ ਐਫ ਆਈ ਆਰ ਦਰਜ ਹੋਈ ਹੈ ਜੀ 264/25 ਜੀ ਸਾਡਾ ਜਿਹੜਾ ਮਾਲਖਾਨਾ ਮੌਂਚੀ ਹੈ ਕਨਸਟੇਬਲ ਗੁਰਦਾਸ ਸਿਨियर ਸਿਪਾਹੀ ਹੈ ਜੀ ਉਹਦੇ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਜੀ ਤੇ ਦਰਜ ਮੁਕਤਮਾ ਦਰਜ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਜਾਰੀ ਕੀਤੀ ਗਈ ਹੈ ਜੀ ਇੱਕ ਨਾ ਸਾਡਾ ਤੁਹਾਡੇ ਧਿਆਨ ਚ ਲਿਆ ਦਿਆਂ ਜੀ 249/23 ਮੁਕਤਮਾ ਸੀਗਾ ਜੋ ਜਿਹਦੇ ਵਿੱਚ ਉਕਤ ਮੁਕਤਮੇ ਦਾ ਮਾਲ ਮੁਕਤਮਾ ਪੇਸ਼ਤ ਅਲਦ ਕੀਤਾ ਗਿਆ ਸੀਗਾ ਜਿਹਦੇ ਤੇ ਜੱਜ ਸਾਹਿਬ ਦੀਆਂ ਸੀਲਾਂ ਲੱਗੀਆਂ ਸੀਗੀਆਂ ਜਦੋਂ ਉੱਥੇ ਜਾ ਕੇ ਦੇਖਿਆ ਕਿ ਇਹ ਮੁਕਦਮੇ ਉਹਦੇ ਵਿੱਚ ਉਕਤ ਮੁਕਦਮੇ ਦੀ ਜਿਹੜੀ ਮਨੀ ਸੀਗੀ ਟਰੱਕ ਮਨੀ ਸੀਗੀ ਜੋ ਉਹ ਗੈਪ ਸੀਗੀ ਜੀ ਉਹ ਕਰੀਬ ਇੱਕ ਕਰੋੜ 25 ਲੱਖ ਦੇ ਰਿਗਾਰਡਿੰਗ ਸੀ ਜੀ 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 ਉਹਦਾ ਵੀ ਸੀ ਸਰ ਸੋਨੇ ਦਾ ਉਹ ਸਾਡੀ ਨਾ ਕਮੇਟੀ ਗਠਿਤ ਹੋ ਗਈ ਹੈ ਉਹਦੇ ਚ ਉਹ ਮੁਕਦਮੇ ਚ ਸੋਨੇ ਦਾ ਸੋਨਾ ਉਹ ਤਾਂ ਉਹ ਮੁਕਦਮੇ ਚ ਉਹ ਸੋਨੇ ਦਾ ਵੈਰੀਫਾਈ ਕੀਤਾ ਜਾਊਗਾ ਜੀ ਸਰ ਇਹ ਗਵਨ ਦਾ ਕਿਦਾਂ ਪਤਾ ਲੱਗਦਾ ਹੈ ਇਹ ਇਹ ਪਤਾ ਲੱਗਦਾ ਕਿ ਸਾਨੂੰ ਪਤਾ ਲੱਗਿਆ ਕਿ ਜਦੋਂ ਉੱਥੇ ਇਹ ਮਾਲ ਮੁਕਦਮਾ ਲੈ ਕੇ ਗਿਆ ਤੇ ਜਦ ਉਹ ਜਿਹੜੇ ਡੱਬੇ ਸੀ ਕਿ ਸੀਲ ਬੰਦ ਸੀ ਕਿ ਉਹ ਖਾਲੀ ਸੀ ਜੀ ਸਰ ਇਹ ਕੋਈ ਮੁਕਦਮੇ ਦੀ ਡਰਗ ਵਾਲੀ ਸੀ ਇਹ ਇੱਕ ਇੱਕ ਮੁਕੱਦਮਾ ਸੀ ਜਿਸ ਜਿਹਦੇ ਚ ਜਿਹਦੇ ਆਧਾਰ ਤੇ ਇਹਦੇ ਤੇ ਮੁਕੱਦਮਾ ਦਰਜ ਕੀਤਾ ਗਿਆ ਬਾਕੀ ਇੱਕ ਅਫਸਰਨ ਬਲਾ ਵੱਲੋਂ ਕਮੇਟੀ ਗਠਿਤ ਕਰ ਦਿੱਤੀ ਗਈ ਹੈ ਤੇ ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਉਹ ਟੀਮ ਬਣਾ ਕੇ ਉਹਦਾ ਦੇਖਿਆ ਜਾਊਗਾ ਕਿ ਕੀ ਕੀਤਾ ਹੋਰ ਹੋਰ ਕੋਈ ਮੁਕਮਲ ਮਕਦਮਾ ਖੁਰਦ-ਬੁਰਦ ਨਾ ਕੀਤਾ ਗਿਆ ਹਰੇਕ ਇਕੱਲਾ ਹੀ ਇੱਕੋ ਹੀ ਵਿਅਕਤੀ ਮਨਸ਼ੀਤ ਕਪੂਰ ਦੇ ਨਾਲ ਹੋਰ ਵੀ ਸਫਾ ਮਿਸਲ ਤੇ ਹਜੇ ਤੱਕ ਇਹ ਇਹੀ ਆ ਤੇ ਬਾਕੀ ਵੈਰੀਫਾਈ ਕੀਤਾ ਜਾਊਗਾ ਕਿ ਇਹਦੇ ਨਾਲ ਕਿਸੇ ਮੁਲਾਜ਼ਮ ਦੀ ਸਮਰੱਥ ਹੈ ਕਿ ਨਹੀਂ ਹੈ ਜੀ ਮਾਲ ਮੁਕਦਮਾ ਜੇ ਸੀਲ ਬੰਦਾ ਜੱਜ ਦੀ ਮੋਹਰ ਲੱਗੀ ਹੈ ਉਹ ਤਾਂ ਅਦਾਲਤ ਚ ਹੀ ਖੁੱਲ੍ਹਦਾ ਹੈ ਜੀ ਹੁਣ ਮਾਲ ਮੁਕੱਤਮਾ ਸਪੋਜ਼ ਕਰੋ ਕਿ ਬੰਦ ਹੈ ਸੀਲ ਮੋਹਰ ਲੱਗੀ ਹੈ ਸਰ ਤੁਸੀਂ ਦੇਖਿਆ ਉਹਨਾ ਸਾਡੇ ਥਾਣੇ ਦੇ ਬਾਹਰ ਵੀ ਮਾਲ ਮੁਕੱਤਮਾ ਪਿਆ ਆ ਜੋ ਸ਼ਰਾਬ ਅਲਕੋਹਲ ਆ ਉਹਨਾਂ ਤੇ ਵੀ ਮੋਹਰਾਂ ਲੱਗੀਆਂ ਹੈ ਉਹ ਤਾਂ ਜੱਜ ਦੀ ਹਾਜ਼ਰੀ ਵਿੱਚ ਹੀ ਚੈੱਕ ਹੁੰਦਾ ਜੀ ਇਹ ਮੁਲਾਜ਼ਮ ਜਿਹੜਾ ਸੀ ਕਿੱਥੋਂ ਦਾ ਰਹਿਣ ਵਾਲਾ ਸੀ ਇਹਦਾ ਰੈਜ਼ੀਡੈਂਸ ਹੁਣ ਹੈਗਾ ਜੀ ਅਜੀਤਨਗਰ ਜਗਰੌਂ ਜਗਰੌਂ ਜੀ ਇਹ ਇਹ ਆਪਾਂ ਇਹਦੀ ਰੈਸਟ ਹੋ ਗਈ ਜੀ ਹੁਣ ਇਹਨੂੰ ਅੱਜ ਪੇਸ਼ ਅਦਾਲਤ ਕਰਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ ਉਹ ਦੇਖਿਆ ਜਾਊਗਾ ਕਿ ਇਹ ਕਿੱਥੇ ਕਿਤੇ ਇਹਦੇ ਕੀ ਕੀ ਕੀਤਾ ਨੇ ਜੀ